ਦੰ ਲੋਕਾਂ ਨੂੰ ਰਾਸ਼ਨ ਪਹੁੰਚਾਉਣ ਲਈ ਕੇ ਏਡੀ ਵੱਡੀ ਕੁਰਬਾਨੀ ਮੁੱਖ ਮੰਤਰੀ ਸਾਹਿਬ ਨੇ ਕੀਤੀ ਆ ਕਿ ਇੱਕ एहसान ਚੜਾ ਕੇ ਗੇਣੀ ਗੁਰਦਾਸਪੁਰ ਦੇ ਉੱਪਰ ਹੈਲੀਕਾਪਟਰ ਤੋਂ ਉਹਨੂੰ ਦੇ ਕੇ ਜਾ ਰਹੇ ਹਨ ਉਹਨਾਂ ਦੀ ਮਿਹਰਬਾਨੀ ਉਹਨਾਂ ਦਾ ਧੰਨਵਾਦ ਕਿ ਆਪਣਾ ਹੈਲੀਕਾਪਟਰ ਛੱਡ ਗਏ ਨੇ ਕਿ ਲੋਕਾਂ ਦਾ ਹੈਲੀਕਾਪਟਰ ਆ ਇਹ ਲੋਕ ਵਰਤਨ ਇਹ ਥੋੜੀ ਮਦਦ ਪਾਗੀ ਕਾਹਤਾ ਉਹ ਜਿਹੜਾ 88 ਦਾ ਹੜ ਸੀ ਜੀ ਉਹਦੇ ਤੋਂ ਬਾਅਦ ਇਹ ਹੜ ਆਇਆ ਜੀ ਮੈਂ ਹੁਣੇ ਮੇਰੀ ਸਰਪਜੀਤ ਕਣੀ ਕੇ ਬੇਟ ਵਾਲੇ ਨਾਲ ਗੱਲ ਹੋ ਰਹੀ ਸੀ ਸਰਪੰਚ ਨਾਲ ਮੈਂ ਕਿਹਾ ਕਿਸ ਪਾਸੇ ਰਸਤਾ ਕਹਿੰਦਾ ਜੀ ਕਿ ਕਿਥੋਂ ਵੀ ਰਸਤਾ ਨਹੀਂ ਪਿੰਡ ਚ ਪਹੁੰਚਣ ਨੂੰ ਜੀ ਔਰ ਉਹਨੇ ਨਵਾਂ ਨਵੀਂ ਕੋਠੀ ਬਣਾਈਆਂ 2 ਸਾਲ ਪਹਿਲਾਂ ਤੇ 88 ਵਾਲੇ ਹੜ ਤੋਂ ਉਹ ਆਪ ਮੈਨੂੰ ਦੱਸ ਰਿਹਾ ਸੀ ਕਿ 88 ਵਾਲੇ ਹੜ ਤੋਂ ਜੋ ਆਇਆ ਸੀ ਉੱਥੇ ਨਿਸ਼ਾਨੀ ਲਾ ਕੇ ਮੈਂ 5 ਫੁੱਟ ਉੱਚੀ ਕੋਠੀ ਬਣਾਈ ਤੇ ਉਹਦੇ ਕੋਠੀ 'ਚ 2-2 ਫੁੱਟ ਪਾਣੀ ਆ ਗਿਆ ਜੀ ਔਰ ਜਿਸ ਤਰੀਕੇ ਦੇ ਨਾਲ ਆ ਖਾਲ ਸਾਈਡ ਤੇ ਆਪਣੇ ਇਹ ਲੋਵਾਤੇਵ ਬੁਧਿਆਲੇ ਦੇ ਬੱਚੇ ਫਸੇ ਨੇ ਇਹਦੇ ਚ ਕੱਲ ਦੇ ਬੱਚਿਆਂ ਨੂੰ ਜਿਹੜੇ ਫਸੇ ਤੇ ਅੱਜ ਬੱਚਿਆਂ ਨੂੰ ਹੁਣ ਗੱਲ ਕੀਤੀ ਕਿ ਅਸੀਂ ਸਵੇਰ ਦੇ ਦੋ ਦੋ ਬਰੈਡ ਪੀਸ ਮਿਲੇ ਸੀ ਉਹ ਖਾ ਕੇ ਆਏ ਆ ਔਰ ਬੱਚਿਆਂ ਨੂੰ ਰੈਸਕਿਊ ਕਰਨਾ ਐਡਮਿਨਿਸਟ੍ਰੇਸ਼ਨ ਦੀ ਪਹਿਲਾਂ ਜ਼ਿੰਮੇਵਾਰੀ ਬਣਦੀ ਸੀ ਔਰ ਹੁਣ ਵੀ ਮੇਰੇ ਖਿਆਲ ਅਕਿ ਮੈਡੀਸ ਸਾਹਿਬ ਨਾਲ ਗੱਲ ਕੀਤੀ ਉਹ ਕਹਿੰਦੇ ਕਿ 7 ਵਜੇ ਤੋਂ ਪਹਿਲਾਂ ਪਹਿਲਾਂ ਏ ਬੋਰਸ ਉਹ ਰਸੀ ਭੇਜ ਰਿਹਾ ਵਾ ਟੀਵੀ ਤੇ ਉਹਦੇ ਚੋ ਬੱਚੇ ਕੱਢੇ ਜਾਣਗੇ ਪਰ ਜਿੱਥੇ ਆਪਾਂ ਜੇ ਦੇਖਦੇ ਆਂ ਤੇ ਨੈਸ਼ਨਲ ਹਾਈਵੇ ਦੀ ਜੇ ਗੱਲ ਕਰੀਏ ਕਿ ਨੈਸ਼ਨਲ ਹਾਈਵੇ ਜਿਹੜਾ ਏਡੀ ਉੱਚੀ ਸੜਕਾਂ ਬਣ ਗਈਆਂ ਤੋ ਉਹਦਾ ਡਰੇਨ ਦਾ ਜਿਹੜਾ ਪਾਣੀ ਵਿੱਚ ਸਾਈਫਨ ਪਾਣੇ ਸੀ ਉਹ ਵੀ ਪ੍ਰੋਪਰਲੀ ਨਹੀਂ ਪਾਇਆ ਹਾਂ ਹੁਣ ਆਪਾਂ ਕਰਤਾਰਪੁਰ ਕੋਰੀਡੋਰ ਦੀ ਗੱਲ ਕਰੀਏ ਉਹ ਸਾਰਾ ਕੁਝ ਜਿਹੜੇ ਪਿੰਡ ਪਿਛਲੇ ਪਿੰਡ ਨੇ ਉਹ ਸਿਰਫ ਉਹਦੇ ਕਰਕੇ ਕਿ ਪਾਣੀ ਦਾ ਗੋ ਬਿਲਕੁਲ ਬੰਦ ਹੋ ਗਿਆ ਨਿਕਲਣਾ ਤੇ ਉਹਦੇ ਨਾਲ ਬਹੁਤ ਵੱਡਾ ਨੁਕਸਾਨ ਹੋ ਰਿਹਾ ਤੇ ਦੂਸਰੀ ਚੀਜ਼ ਜਿਹੜੀ ਸੀ ਉਹ ਇਹ ਆ ਕਿ ਮੇਰਾ ਕਹਿ ਲਾ ਕਿ ਮੇਰੇ ਟਾਈਮ 'ਚ ਵੀ 2019 'ਚ ਇੱਕ ਵਾਰ ਮੈਂ ਰੋਸੇ ਤੋਂ ਲੈ ਕੇ ਡੇਰ ਬਾਬਾ ਨਾਨਕ ਤੱਕ ਜਿਹੜਾ ਕੋਰੀਡੋਰ ਬਣਿਆ ਸੀ ਉਦੋਂ ਉਹਨਾਂ ਨੂੰ ਕਿਹਾ ਸੀ ਕਿ ਇਹਦੇ ਉੱਪਰ ਇਹਨੂੰ ਮੋਟਰੇਬਲ ਕਰ ਲਈਏ ਕਿ ਉੱਥੋਂ ਦੀ ਕੋਈ ਗੱਡੀਆਂ ਚੱਲਣ ਗਿਆ ਤੇ ਤੁਸੀਂ ਜਿੱਥੇ-ਜਿੱਥੇ ਸੜਕ ਉੱਤੇ ਬਣੀ ਆ ਉਥੋਂ ਤੁਸੀਂ ਨਹੀਂ ਟੁੱਟੇ ਜੀ ਤੇ ਇਹ ਜਨੇਤਰ ਗਵਰਨਮੈਂਟ ਨੂੰ ਇਹ ਧਿਆਨ ਦੇਣਾ ਪਵੇਗਾ ਕਿ ਸਾਨੂੰ ਉਹਨੂੰ ਮੋਟਰ ਮੋਟੇਬਲ ਕਰੀਏ ਕਿ ਉਹਨੂੰ ਉਥੋਂ ਦੀ ਰਵਾਜਾਈ ਵੀ ਜੇ ਚੱਲੇਗੀ ਤੇ ਉਥੋਂ ਇਹ ਸੜਕਾਂ ਤੁਸੀਂ ਬਚਣ ਗਿਆ ਔਰ ਨਾਲ ਹੀ ਨਾਲ ਜਿੱਥੇ ਨੁਕਸਾਨ ਉਥੇ ਹੈ ਜਿੱਥੇ ਮੋਰਚਿਆਂ ਦੀ ਰਿਪੇਅਰ ਕੀਤੀ ਗਈ ਉਹਨਾਂ ਦੇ ਸਫਾਈ ਕੀਤੀ ਗਈ ਉਥੋਂ ਪੋਲ ਰਹਿ ਗਈ ਉਥੋਂ ਵੀ ਤੁਸੀਂ ਜਿਹੜੀ ਹੈ ਪਾਣੀ ਪੈ ਕੇ ਉਥੋਂ ਟੁੱਟਿਆ ਪਰ ਪੰਜਾਬ ਦੇ ਲੋਕ ਬੜੇ ਬਾਹਰ ਨੇ ਉਹਨਾਂ ਕਹਿੰਿਆ ਨੇ ਆਪਣੇ ਆਪਣੇ ਪਿੰਡਾਂ ਨੂੰ ਆਪਣੇ ਬੋਰੀਆਂ ਪਿੰਡਾਂ ਜੋ ਇਕੱਠੀਆਂ ਕਰਕੇ ਜਿੱਥੇ ਜਿੱਥੇ ਉੱਥੋਂ ਬ੍ਰੀਚ ਹੋਈ ਬ੍ਰੀਚ ਹੋਈ ਉੱਥੇ ਉਹਨਾਂ ਨੇ ਭਰਨ ਦੀ ਕੋਸ਼ਿਸ਼ ਕੀਤੀ ਪਰ ਪਾਣੀ ਅੱਗੇ ਇੰਨਾ ਜ਼ੋਰ ਨਹੀਂ ਚੱਲ ਸਕਦਾ। ਬੱਸ ਆ ਬੜੀ ਜਗ੍ਹਾ ਤੋਂ ਸੇ ਟੁੱਟੀਆਂ ਨੇ ਬੜੀ ਆ ਪ੍ਰੋਬਲਮ ਆਈ ਕਿ ਪਠਾਨ ਕੋਲ ਬਹੁਤ ਬੁਰਾ ਹਾਲ ਉਹ ਸਭ ਵਾਲੀ ਟੁੱਟ ਗਏ ਨੇ ਕਈ ਕੋ ਝੋਣ ਡਿਆ। ਸਰਕਾਰ ਵੱਲੋਂ ਕਿਹਾ ਜਾਂਦਾ ਜੀ ਕੁਦਰਤੀ ਆਫਤ ਹੈ ਇਹਦਾ ਕੀ ਕਰਨ? ਨਹੀਂ ਵੇਖੋ ਕੁਦਰਤੀ ਆਫਤ ਤੇ ਮੰਦਾ ਪਰ ਇੱਕ ਪਾਸੇ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਕਿ ਅਸੀਂ ਇੱਕ ਬੂੰਦ ਵੀ ਪਾਕਿਸਤਾਨ ਨੂੰ ਪਾਣੀ ਦੀ ਨਹੀਂ ਜਾਣ ਦਿਆਂਗੇ। ਜੀ ਜੀ। ਉਹਨਾਂ ਨੂੰ ਅਸੀਂ ਪੰਜਾਬ ਦੇ ਐਮਪੀ ਇਕੱਠੇ ਹੋ ਕੇ ਮਿਲਾਂਗੇ ਵੀ ਕਿ ਪਹਿਲਾਂ ਆਪਣੇ ਨੂੰ ਆਪ ਨੂੰ ਤੇ ਬਚਾਈਏ। ਜੀ ਜੀ। ਕਿ ਜਿਸ ਤਰੀਕੇ ਦੇ ਨਾਲ ਇਹ ਤਬਾਈ ਮਚੀ ਆ। ਉਹਦੇ 88 ਤੋਂ ਬਾਅਦ ਹੋਣਾ ਆ ਹੜ ਇਹਦਾ ਪਰਮਨੈਂਟ ਕੋਈ ਹੱਲ ਹੋਣਾ ਚਾਹੀਦਾ ਵੇਖੋ ਸਰਕਾਰਾਂ ਲਈ ਕੋਈ 5-10000 ਕਰੋੜ ਲਾਉਣੇ ਕੋਈ ਵੱਡੀ ਗੱਲ ਨਹੀਂ ਇਹਦੇ ਚ ਇਹ ਮੈਨੂੰ ਕਹਿਣਾ ਨਹੀਂ ਚਾਹੀਦਾ ਠੀਕੂ ਨਹੀਂ ਲੱਗਦਾ ਆਪਾਂ ਜਦੋਂ ਜਾਣੇ ਆ ਲੈਫਟ ਸਾਈਡ ਇੰਡੀਆ ਤੇ ਰਾਈਟ ਸਾਈਡ ਪਾਕਿਸਤਾਨ ਆ ਉਹਨਾਂ ਦੇ ਬੰਕਰ ਤੇ ਉਹਨਾਂ ਦੀ ਤੁਸੀਂ ਉਹਨਾਂ ਨੇ ਆਰਮੀ ਨੂੰ ਕੰਟਰੋਲ ਦਿੱਤਾ ਸਾਡੀ ਤੁਸੀਂ ਤੇ ਇਹਨਾਂ ਦਾ ਜਿਹੜੀ ਰੋਲ ਇਹਨਾਂ ਨੂੰ ਕਰਕੇ ਆਰਮੀ ਕੋਲੋਂ ਤਿਆਰ ਕਰਵਾ ਕੇ ਫਿਰ ਉਹਨੂੰ ਪਹਿਲਾਂ ਜਿੱਦਾਂ ਕਿਹਾ ਕਿ ਉਹਦੇ ਉੱਪਰ ਦੀ ਸੜਕ ਬਣਨੀ ਚਾਹੀਦੀ ਆ ਔਰ ਪ੍ਰੋਪਰ ਜਿਹੜੀ ਆ ਉਹਦੇ ਤੇ ਪੱਥਰ ਲਾ ਕੇ ਸਟਰੈਂਥ ਨੇ ਹੋ ਕੇ ਫਿਰ ਕਦੀ ਵੀ ਤੁਸੀਂ ਨਹੀਂ ਟੁੱਟੇ ਤਾਂ ਅੱਜ ਸੀਆਮ ਦਾ ਦੌਰਾ ਵੀ ਸੀਐਸ ਲਾ ਕੇ ਖਾਸ ਹੜਾ ਵਾਰ ਸੀਐਮ ਸਾਹਿਬ ਇੱਥੇ ਬੱਜੇ ਪਰ ਇਧਰ ਕੋਈ ਕੋਸ਼ਿਸ਼ ਕੀਤੀ ਸਾਰਾ ਪ੍ਰਸ਼ਾਸਨ ਸੀਆਮ ਲਗਾ ਰਿਹਾ ਡੀਸੀ ਤੱਕ ਨਹੀਂ ਅੱਥੇ ਆ ਕੇ ਕਹਿੰਦੇ ਸੀਆਮ ਲੱਗੇ ਜਦੋਂ ਮੁੱਖ ਮੰਤਰੀ ਨਿਯੁਣਾਉਣਾ ਹੁੰਦਾ ਉਹਦੇ ਠੀਕ ਹੈ ਪਰ ਆਪਣਾ ਹੋਣਾ ਦਾ ਧੰਨਵਾਦ ਕਿ ਆਪਣਾ ਹੈਲੀਕਾਪਟਰ ਛੱਡ ਗਏ ਨੇ ਕਿ ਲੋਕਾਂ ਦਾ ਹੈਲੀਕਾਪਟਰ ਹੈ ਇਹ ਲੋਕ ਵਰਤਨ ਤੇ ਮੈਂ ਡੀਸੀ ਸਾਹਿਬ ਨੂੰ ਅਪੀਲ ਕਰਦਾ ਕਿ ਉਸ ਹੈਲੀਕਾਪਟਰ ਨੂੰ ਇਮੀਡੀਏਟਲੀ ਲੋਕਾਂ ਦੀ ਰੈਸਕਿਊ ਕਰਨ ਲਈ ਜਾਂ ਲੋਕਾਂ ਕੋਲ ਰਾਸ਼ਨ ਪਹੁੰਚਾਉਣ ਲਈ ਤੇ ਏਡੀ ਵੱਡੀ ਕੁਰਬਾਨੀ ਮੰਤਰੀ ਸਾਹਿਬ ਨੇ ਕੀਤੀ ਆ ਕਿ ਇੱਕ एहसान ਚੜਾ ਕੇ ਗਏ ਨੇ ਗੁਰਦਾਸਪੁਰ ਦੇ ਉੱਪਰ ਤੇ ਮੈਂ ਆਪਣਾ ਹੈਲੀਕਾਪਟਰ ਤੁਹਾਨੂੰ ਦੇ ਕੇ ਜਾ ਰਿਹਾ ਉਹਨਾਂ ਦੀ ਮਿਹਰਬਾਨੀ ਉਹਨਾਂ ਦਾ ਧੰਨਵਾਦ। ਇੱਥੇ ਕੋਈ ਇੱਕ ਸਰਕਾਰੀ ਪ੍ਰਸ਼ਾਸਨ ਅਧਿਕਾਰੀ ਲੱਭਾ ਨਹੀਂ ਜੀ। ਫਾਇਲ ਸਾਈਡ ਵਾਲੇ ਕਰ ਰਹੇ ਜਾਂ ਹੋਰ ਸੰਸਥਾਵ ਕਰ ਰਹੀਆਂ ਨੇ। ਲੇਕਿਨ ਸਰਕਾਰ ਵੱਲੋਂ ਕੋਈ ਪ੍ਰਸ਼ਾਸਨ ਕਰ ਰਹੀ ਐਨਡੀਆ ਦੀ ਟੀਮਾਂ ਨਹੀਂ ਦਿਖੀਆਂ ਇੱਥੇ। ਨਹੀਂ ਵੇਖੋ ਇੱਥੇ ਮੈਂ ਉਹ ਤੇ ਡੀਸੀ ਜਾਂ ਜਿਹੜੇ ਲੋਕਲ ਇੱਥੋਂ ਦੇ ਲੀਡਰ ਨੇ ਆਮ ਆਦਮੀ ਪਾਰਟੀ ਦੇ ਉਹ ਮੇਰੇ ਤੋਂ ਚੰਗਾ ਜਵਾਬ ਦੇ ਸਕਦੇ ਨੇ। ਪਰ ਆਪਾਂ ਹੁਣ ਇਸ ਵੇਲੇ ਪੋਲਿਟਿਕਸ ਨਾ ਕਰੀਏ ਉਹਨੂੰ ਲੋਕਾਂ ਨੂੰ ਬਚਾਉਣ ਦੀ। ਅ ਜਿਵੇਂ ਪੜਾ ਸਾਹਿਬ ਸਾਰੇ ਇੱਥੇ ਬੈਠੇ ਨੇ ਕਿ ਬੱਚਿਆਂ ਲਈ ਰਾਸ਼ਨ ਤਿਆਰ ਕਰ ਰਹੇ ਨੇ ਬੱਚਿਆਂ ਨੂੰ ਆ ਜਿਹੜੇ ਉੱਥੇ ਸਕੂਲ ਤੇ ਇੱਥੇ ਗੁਰਦੁਆਰਾ ਸਾਹਿਬ ਬੈਠੇ ਨੇ ਤੇ ਸਾਰੇ ਲੋਕਾਂ ਦਾ ਧਿਆਨ ਉਸ ਪਰਸੇ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਕਰਦਾ ਖਾਸ ਕਰਕੇ ਬਾਰਡਰ ਦੇ ਨੂੰ ਕਿ ਆਪਾਂ ਵੇਖਣ ਲਈ ਨਾ ਤੁਰੀਏ ਕਿ ਭੀੜ ਆਪਾਂ ਸੜਕਾਂ ਤੇ ਕਰਕੇ ਟ੍ਰੈਫਿਕ ਰੋਕ ਕੇ ਖੜੇ ਆ ਇਹਦੇ ਬਜਾਏ ਸਾਨੂੰ ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਉਹਨਾਂ ਦੀ ਆਫਤ ਆਈ ਆ ਉਹਨਾਂ ਦੀ ਕਿਵੇਂ ਸਹਾਇਤਾ ਕੀਤੀ ਜਾ ਸਕਦੀ ਆ ਜਿਹੜਾ 100 ਰੁਪਏ ਦਾ ਪੈਟਰੋਲ ਇਹ ਆਪਣੇ ਮੋਟਰਸਾਈਕਲ ਤੇ ਖਰਚ ਕਰਕੇ ਜਾਂ ਕਾਰਾਂ ਤੇ ਖਰਚ ਕਰਕੇ ਇੱਥੇ ਪਹੁੰਚਦੇ ਉਹ ਹੀ ਆਪਣੇ ਪਿੰਡ ਚ ਉਹਦੀ ਕੰਟਰੀਬਿਊਸ਼ਨ ਕਰਨ ਇਕੱਠੇ ਕਰਨ ਤੇ ਲੋਕਾਂ ਦੀ ਮਦਦ ਕਰ